ਕੁਲਵਿੰਦਰ ਕੌਰ ਦੇ ਵੱਲੋਂ ਕੰਗਨਾ ਨੂੰ ਮਾਰੇ ਗਏ ਥੱਪੜ ਦੀ ਇਨਕੁਆਰੀ ਖਤਮ ਹੋ ਗਈ ਹੈ। ਕੀ ਆ ਰਿਹਾ ਹੈ ਫੈਸਲਾ?
ਉਹਨਾਂ ਦੀ ਜਿਹੜੀ ਇਨਕੁਆਰੀ ਆ, ਉਹ ਸਾਰੀ ਬੰਗਲੌਰ ਹੋਈ ਆ, ਚੰਡੀਗੜ੍ਹ ਤੋਂ ਜਿਹੜਾ ਵਾ ਅਫਸਰਸ਼ਾਹੀ ਜਾਂਦੀ ਰਹੀ ਆ, ਨਿੱਕੀ ਵੱਡੀ ਸਾਰੀ।
ਕੁਲਵਿੰਦਰ ਕੌਰ ਦੇ ਭਰਾ ਨੇ ਲਾਈਵ ਹੋ ਕੇ ਕੀ ਆਖ ਦਿੱਤਾ ਹੈ, ਡਿਸਮਿਸ ਨੂੰ ਲੈ ਕੇ ਕਿਹੜੀ ਗੱਲ ਦੀ ਸਲਾਹ ਦੇ ਦਿੱਤੀ ਹੈ, ਸਾਰਾ ਕੁਝ ਦੱਸਾਂਗੇ।
ਕਿਸ ਗੱਲ ਦੀ ਸੌਰੀ ਕਹਿ ਦਈਏ ਭਾਈ? ਅਸੀਂ ਅੱਜ ਵੀ ਕਹਿੰਦੇ ਆ, ਨਾ ਤਾਂ ਪਹਿਲਾਂ ਸੌਰੀ ਕਹੀ ਆ ਤੇ ਨਾ ਹੁਣ ਕਹਿਣੀ ਆ ਤੇ ਨਾ ਗਾਂਹ ਕਵਾਂਗੇ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਕੁਲਵਿੰਦਰ ਕੌਰ ਤੁਹਾਨੂੰ ਯਾਦ ਹੋਣਗੇ, ਜਿਨ੍ਹਾਂ ਨੇ ਜੋ ਹੈ ਕੰਗਨਾ ਰਣੌਤ ਦੇ ਥੱਪੜ ਜੜਿਆ ਸੀ, ਉਹ ਵੀ ਏਅਰਪੋਰਟ ਤੇ। ਉਸ ਮਾਮਲੇ ਦੇ ਵਿੱਚ ਹੁਣ ਇਨਕੁਆਰੀ ਖਤਮ ਹੋ ਗਈ ਹੈ, ਪਰ ਭਰਾ ਨੂੰ ਕਿਸ ਚੀਜ਼ ਦਾ ਡਰ ਹੈ, ਭਰਾ ਕਿਸ ਚੀਜ਼ ਦੀ ਸਲਾਹ ਦੇ ਰਹੇ ਨੇ ਤੇ ਭਰਾ ਜੋ ਹੈ ਕਿਸ ਗੱਲ ਨੂੰ ਲੈ ਕੇ ਜਿਹੜਾ ਹੈ ਉਹ ਜੋ ਹੈ ਕਹਿ ਰਹੇ ਨੇ ਕਿ ਜੋ ਚੀਜ਼ਾਂ ਨੇ ਉਹ ਸਹੀ ਹੋਣੀਆਂ ਚਾਹੀਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦਰਅਸਲ ਇਨਕੁਆਰੀ ਖਤਮ ਹੋਣ ਤੋਂ ਬਾਅਦ ਕੁਲਵਿੰਦਰ ਦੇ ਭਰਾ ਨੇ ਕਿਹਾ ਹੈ ਕਿ ਇੰਜ ਨਾ ਕਰਿਓ ਕਿ ਹੁਣ ਕਿਉਂਕਿ ਫੈਸਲੇ ਦੀ ਘੜੀ ਹੈ, ਹੁਣ ਫੈਸਲਾ ਜਿਹੜਾ ਹੈ ਉਹ ਆ ਸਕਦਾ ਹੈ। ਤੇ ਇਸ ਦੇ ਵਿਚਕਾਰ ਉਹਨਾਂ ਨੇ ਕਿਹਾ ਕਿ ਹੁਣ ਅਜਿਹਾ ਤੁਸੀਂ ਬਿਲਕੁਲ ਨਾ ਕਰਿਓ ਕਿ ਤੁਸੀਂ ਡਿਸਮਿਸ ਕਰ ਦਿੱਤਾ ਤੇ ਤੁਸੀਂ ਘਰ ਨੂੰ ਭੇਜ ਦਿੱਤਾ। ਤੁਸੀਂ ਜੋ ਹੈ ਇੰਜ ਨਾ ਕਰਿਓ ਕਿ ਤੁਸੀਂ ਜੋ ਹੈ ਉਹ ਲੜਕੀ ਦੀ ਪੜ੍ਹਾਈ ਵੀ ਧਿਆਨ ਵਿੱਚ ਰੱਖਿਓ। ਉਹਨਾਂ ਨੇ ਕਿਹਾ ਕਿ ਕਿਹੋ ਜਿਹੀਆਂ ਇਨਕੁਆਰੀਆਂ ਸਾਤੇ ਬੈਠ ਰਹੀਆਂ ਸੀ, ਕਿਹੜੀ ਚੀਜ਼ ਜਿਹੜੀ ਉਹ ਸਾਡੇ ਨਾਲ ਹੋ ਰਹੀ ਸੀ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੱਸੀਆਂ ਨੇ। ਕੀ ਕੁਝ ਉਹਨਾਂ ਨੇ ਕਿਹਾ ਹੈ ਅਤੇ ਕੀ ਕੁਝ ਕੋਰਟ ਦੇ ਵਿੱਚ ਅਪੀਲ ਕੀਤੀ ਹੈ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਅੱਜ ਗਿਆਰ੍ਹਵੇਂ ਮਹੀਨੇ ਦੀ ਅਠਾਰਾਂ ਤਰੀਕ ਆ ਔਰ ਗੱਲ ਕਰਨੀ ਆ ਭੈਣ ਕੁਲਵਿੰਦਰ ਕੌਰ ਦੇ ਮਸਲੇ ਤੇ ਵੀ ਜੋ ਛੇਵੇਂ ਮਹੀਨੇ ਦੀ ਛੇ ਤਰੀਕ ਨੂੰ ਚੰਡੀਗੜ੍ਹ ਏਅਰਪੋਰਟ ਤੇ ਜਿਹੜੀ ਆ ਥੱਪੜ ਘਟਨਾ ਜਿਹੜੀ ਵਾਪਰੀ ਆ, ਉਹ ਸਾਰਿਆਂ ਨੂੰ ਪਤਾ ਵੀ ਕਿਉਂ ਵਾਪਰੀ ਆ, ਕਾਹਦਾ ਕਰਕੇ ਵਾਪਰੀ ਆ। ਉਹ ਦਰਅਸਲ ਕੰਗਣਾ ਦੇ ਥੱਪੜ ਨਹੀਂ ਵੱਜਾ, ਉਹ ਸਿਸਟਮ ਦੇ ਥੱਪੜ ਵੱਜਾ ਵਾ। ਅਸੀਂ ਪਹਿਲਾਂ ਵੀ ਕਹਿੰਦੇ ਆ ਤੇ ਅੱਜ ਵੀ ਕਹਿੰਦੇ ਆ, ਜੇਕਰ ਕਾਨੂੰਨ ਸਾਰਿਆਂ ਵਾਸਤੇ ਇੱਕ ਇੱਕੋ ਤਰ੍ਹਾਂ ਦਾ ਹੋਵੇ ਤੇ ਇਹੋ ਜਿਹੀਆਂ ਘਟਨਾ ਜਿਹੜੀਆਂ ਵਾ ਨਹੀਂ ਹੋਣਗੀਆਂ। ਪਰ ਜਦੋਂ ਕਾਨੂੰਨ ਸਾਡੇ ਵਾਸਤੇ ਹੋ ਰਿਹਾ, ਇਹਨਾਂ ਵਾਸਤੇ ਹੋ ਰਿਹਾ, ਤੇ ਇਹੋ ਜਿਹੀਆਂ ਫਿਰ ਘਟਨਾ ਵਾਪਰਨੀਆਂ ਸੁਭਾਵਿਕ ਆ। ਉਸ ਤੋਂ ਬਾਅਦ ਦੀ ਛੇ ਤਰੀਕ ਨੂੰ ਜਿਹੜਾ ਵਾ ਭਾਈ ਦੀ ਜਿਹੜੀ ਪੋਸਟਿੰਗ ਉਹ ਬੰਗਲੌਰ ਕਰ ਦਿੱਤੀ, ਇਹਨਾਂ ਨੂੰ ਨਾਲ ਅਟੈਚ ਕਰਕੇ ਕੁਲਵਿੰਦਰ ਕੌਰ ਨੂੰ ਭੇਜ ਦਿੱਤਾ। ਇਨਕੁਆਰੀ ਜਿਹੜੀ ਉਹ ਚੱਲ ਰਹੀ ਸੀਗੀ, ਮੇਰੇ ਤੱਕ ਵੀ ਜਿਹੜੀ ਆ ਉਹ ਇਨਕੁਆਰੀ ਹੋਈ ਆ, ਇੱਥੇ ਇਨਕੁਆਰੀ ਕਰਕੇ ਜਾਂਦੇ ਰਹੇ ਆ ਵੀ ਇਹਨਾਂ ਦੀ ਬੈਕਗ੍ਰਾਉਂਡ ਕੀ ਆ ਜਾਂ ਕਿੱਦਾਂ ਵਾ। ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਇਨਕੁਆਰੀ ਆ ਉਹ ਸਾਰੀ ਬੰਗਲੌਰ ਹੋਈ ਆ, ਚੰਡੀਗੜ੍ਹ ਤੋਂ ਜਿਹੜਾ ਵਾ ਅਫਸਰਸ਼ਾਹੀ ਜਾਂਦੀ ਰਹੀ ਆ, ਨਿੱਕੀ ਵੱਡੀ ਸਾਰੀ ਗਵਾਹ ਜਾਂਦੇ ਰਹੇ ਆ। ਉਹਦੇ ਵਿੱਚ ਇੱਕ ਗੱਲ ਆਉਂਦੀ ਸੀ ਵੀ ਤੁਸੀਂ ਸੌਰੀ ਕਹਿ ਦਿਓ। ਕਿਸ ਗੱਲ ਦੀ ਸੌਰੀ ਕਹਿ ਦਈਏ ਭਾਈ? ਅਸੀਂ ਅੱਜ ਵੀ ਕਹਿੰਦੇ ਆ, ਨਾ ਤਾਂ ਪਹਿਲਾਂ ਸੌਰੀ ਕਹੀ ਆ ਤੇ ਨਾ ਹੁਣ ਕਹਿਣੀ ਆ ਤੇ ਨਾ ਗਾਂਹ ਕਵਾਂਗੇ।
ਦੂਸਰੀ ਵੀ ਇਨਕੁਆਰੀ ਦਸ ਤਰੀਕ ਦੀ ਹੋ ਕੇ ਉੱਥੋਂ ਕੰਪਲੀਟ ਛੇਵੇਂ ਮਹੀਨੇ ਦੀ ਛੇ ਤਰੀਕ ਨੂੰ ਚੰਡੀਗੜ੍ਹ ਏਅਰਪੋਰਟ ਤੇ ਜਿਹੜੀ ਆ ਥੱਪੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਅੱਜ ਗਿਆਰ੍ਹਵੇਂ ਮਹੀਨੇ ਦੀ ਅਠਾਰਾਂ ਤਰੀਕ ਆ ਔਰ ਗੱਲ ਕਰਨੀ ਆ ਭੈਣ ਕੁਲਵਿੰਦਰ ਕੌਰ ਦੇ ਮਸਲੇ ਤੇ ਵੀ ਜੋ ਛੇਵੇਂ ਮਹੀਨੇ ਦੀ ਛੇ ਤਰੀਕ ਨੂੰ ਚੰਡੀਗੜ੍ਹ ਏਅਰਪੋਰਟ ਤੇ ਜਿਹੜੀ ਆ ਥੱਪੜ ਘਟਨਾ ਜਿਹੜੀ ਵਾਪਰੀ ਆ, ਉਹ ਸਾਰਿਆਂ ਨੂੰ ਪਤਾ ਵੀ ਕਿਉਂ ਵਾਪਰੀ ਆ, ਕਾਹਦਾ ਕਰਕੇ ਵਾਪਰੀ ਆ। ਉਹ ਦਰਅਸਲ ਕੰਗਣਾ ਦੇ ਥੱਪੜ ਨਹੀਂ ਵੱਜਾ, ਉਹ ਸਿਸਟਮ ਦੇ ਥੱਪੜ ਵੱਜਾ ਵਾ। ਅਸੀਂ ਪਹਿਲਾਂ ਵੀ ਕਹਿੰਦੇ ਆ ਤੇ ਅੱਜ ਵੀ ਕਹਿੰਦੇ ਆ, ਜੇਕਰ ਕਾਨੂੰਨ ਸਾਰਿਆਂ ਵਾਸਤੇ ਇੱਕ ਇੱਕੋ ਤਰ੍ਹਾਂ ਦਾ ਹੋਵੇ ਤੇ ਇਹੋ ਜਿਹੀਆਂ ਘਟਨਾ ਜਿਹੜੀਆਂ ਵਾ ਨਹੀਂ ਹੋਣਗੀਆਂ। ਪਰ ਜਦੋਂ ਕਾਨੂੰਨ ਸਾਡੇ ਵਾਸਤੇ ਹੋ ਰਿਹਾ, ਇਹਨਾਂ ਵਾਸਤੇ ਹੋ ਰਿਹਾ, ਤੇ ਇਹੋ ਜਿਹੀਆਂ ਫਿਰ ਘਟਨਾ ਵਾਪਰਨੀਆਂ ਸੁਭਾਵਿਕ ਆ। ਉਸ ਤੋਂ ਬਾਅਦ ਜਿਹੜਾ ਵਾ ਭਾਈ ਦੀ ਜਿਹੜੀ ਪੋਸਟਿੰਗ ਉਹ ਬੰਗਲੌਰ ਕਰ ਦਿੱਤੀ, ਇਹਨਾਂ ਨੂੰ ਨਾਲ ਅਟੈਚ ਕਰਕੇ ਕੁਲਵਿੰਦਰ ਕੌਰ ਨੂੰ ਭੇਜ ਦਿੱਤਾ।
ਮਹੀਨੇ ਦੀ ਛੇ ਤਰੀਕ ਨੂੰ।
ਇਨਕੁਆਰੀ ਜਿਹੜੀ ਉਹ ਚੱਲ ਰਹੀ ਸੀਗੀ, ਮੇਰੇ ਤੱਕ ਵੀ ਜਿਹੜੀ ਆ ਉਹ ਇਨਕੁਆਰੀ ਹੋਈ ਆ, ਇੱਥੇ ਇਨਕੁਆਰੀ ਕਰਕੇ ਜਾਂਦੇ ਰਹੇ ਆ ਵੀ ਇਹਨਾਂ ਦੀ ਬੈਕਗ੍ਰਾਉਂਡ ਕੀ ਆ ਜਾਂ ਕਿੱਦਾਂ ਵਾ। ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਇਨਕੁਆਰੀ ਆ ਉਹ ਸਾਰੀ ਬੰਗਲੌਰ ਹੋਈ ਆ, ਚੰਡੀਗੜ੍ਹ ਤੋਂ ਜਿਹੜਾ ਵਾ ਅਫਸਰਸ਼ਾਹੀ ਜਾਂਦੀ ਰਹੀ ਆ, ਨਿੱਕੀ ਵੱਡੀ ਸਾਰੇ ਗਵਾਹ ਜਾਂਦੇ ਰਹੇ ਆ। ਉਹਦੇ ਵਿੱਚ ਇੱਕ ਗੱਲ ਆਉਂਦੀ ਸੀ ਵੀ ਤੁਸੀਂ ਸੌਰੀ ਕਹਿ ਦਿਓ। ਕਿਸ ਗੱਲ ਦੀ ਸੌਰੀ ਕਹਿ ਦਈਏ ਭਾਈ? ਅਸੀਂ ਅੱਜ ਵੀ ਕਹਿੰਦੇ ਆ, ਨਾ ਤਾਂ ਪਹਿਲਾਂ ਸੌਰੀ ਕਹੀ ਆ ਤੇ ਨਾ ਹੁਣ ਕਹਿਣੀ ਆ ਤੇ ਨਾ ਗਾਂਹ ਕਵਾਂਗੇ। ਦੂਸਰੀ ਵੀ ਇਨਕੁਆਰੀ ਦਸ ਤਰੀਕ ਦੀ ਹੋ ਕੇ ਉੱਥੋਂ ਕੰਪਲੀਟ ਇੱਥੇ ਆ ਗਈ ਆ। ਕੰਗਨਾ ਰਣੌਤ ਵੱਲੋਂ ਜਿਹੜਾ ਵਾ ਉਹ ਕੋਈ ਵੀ ਜਿਹੜੀ ਆ ਦਰਖਾਸਤ ਨਹੀਂ ਦਿੱਤੀ ਗਈ। ਇਹ ਜਿਹੜਾ ਜੋ ਵੀ ਆ ਇਹਨਾਂ ਦੇ ਮਹਿਕਮੇ ਵੱਲੋਂ ਸਾਰਾ ਕੁਝ ਕੀਤਾ ਵਾ। ਪਰ ਇੱਥੇ ਜਿਹੜੀ ਗੱਲ ਕਹਿਣਾ ਚਾਹੁੰਦੇ ਆ ਵੀ ਜੇ ਤੁਸੀਂ ਇਹ ਸੋਚਿਆ ਵਾ ਵੀ ਇਹਨੂੰ ਠੰਡੇ ਬਸਤੇ ਪਾ ਕੇ ਲੋਕ ਭੁੱਲ ਜਾਣਗੇ ਜਾਂ ਇਹ ਪਰਿਵਾਰ ਭੁੱਲ ਜੂਗਾ ਤੇ ਇਹਨਾਂ ਨੂੰ ਡਿਸਮਿਸ ਕਰਕੇ ਘਰ ਨੂੰ ਤੋਰ ਦਾਂਗੇ, ਇਹ ਬਿਲਕੁਲ ਗਲਤ ਆ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਦੀ ਸੋਲਾਂ ਸਾਲ ਦੀ ਸਰਵਿਸ, ਉਹਨਾਂ ਦੀ ਪੜ੍ਹਾਈ, ਉਹਨਾਂ ਦੀ ਜ਼ਿੰਦਗੀ ਵੀ ਕਿਸ ਤਰ੍ਹਾਂ ਪੜ੍ਹਾਈ ਕੀਤੀ ਆ, ਕਿਸ ਤਰ੍ਹਾਂ ਨੌਕਰੀ ਲਈ ਆ, ਇਹਦੀ ਵੀ ਇਨਕੁਆਇਰੀ ਕਰ ਲੈਣੀ ਚਾਹੀਦੀ ਆ। ਤੇ ਦੂਸਰੇ ਬੰਨੇ ਕੰਗਨਾ ਰਣੌਤ ਦੀ ਵੀ ਜਿਹੜੀ ਆ ਉਹ ਵੀ ਇਨਕੁਆਇਰੀ ਕਰ ਲਿਓ। ਅਸੀਂ ਐਸਐਸਪੀ ਮੋਹਾਲੀ ਨੂੰ ਛੇਵੇਂ ਮਹੀਨੇ ਦੀ ਨੌ ਤਰੀਕ ਨੂੰ ਜਿਹੜਾ ਉਹ ਧਰਨਾ ਲਾਇਆ ਸੀ, ਉਹਦੇ ਵਿੱਚ ਅੱਠ ਪਰਚੇ ਆ ਪਹਿਲਾਂ ਵੀ ਕੰਗਣਾ ਦੇ ਉੱਪਰ, ਉਹ ਕਢਾ ਕੇ ਦਿੱਤੇ ਆ ਮਾਤਾ ਮਹਿੰਦਰ ਕੌਰ ਵੱਲੋਂ। ਪੰਜਾਬ ਸਰਕਾਰ ਨੂੰ ਵੀ ਥੋੜ੍ਹੇ ਜਿਹੇ ਕੰਨ ਖੋਲ੍ਹ ਦਈਏ ਇਨਕਲਾਬੀਆਂ ਦੇ ਵੀ ਮਾਤਾ ਮਹਿੰਦਰ ਕੌਰ ਵੱਲੋਂ ਬਠਿੰਡੇ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਆ, ਉਹਦੀ ਅਜੇ ਤੱਕ ਕੋਈ ਸੁਣਵਾਈ ਨਹੀਂ।
ਇਸ ਕਰਕੇ ਅਸੀਂ ਆਪਣੇ ਸਾਰੇ ਹੀ ਚਾਹਣ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਭਾਈ ਇਨਕੁਆਰੀ ਕੰਪਲੀਟ ਹੋ ਕੇ ਦਸ ਤਰੀਕ ਦੀ ਆ ਗਈ ਆ, ਹੁਣ ਫੈਸਲਾ ਆਉਣਾ ਜਿਹੜਾ ਵਾ ਉਹ ਬਾਕੀ ਆ, ਵੇਖੋ ਕੀ ਫੈਸਲਾ ਆਉਂਦਾ ਵਾ। ਪਰ ਫੈਸਲਾ ਕਰਨ ਤੋਂ ਪਹਿਲਾਂ ਇੱਕ ਵਾਰ ਸੋਚ ਲਿਓ ਜੇ ਜ਼ਰੂਰ ਵੀ ਭਾਈ ਕੋਈ ਵੀ ਜਦੋਂ ਫੈਸਲਾ ਕਰਨਾ ਵਾ ਤੇ ਛਾਣਬੀਣ ਪੂਰੀ ਕਰਕੇ ਕਰਿਓ ਜੇ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਮੈਦਾਨ ਦੇ ਵਿੱਚ ਆ, ਸ਼ੰਭੂ ਤੇ ਬੈਠੇ ਹੋਏ ਆ, ਖਨੌਰੀ ਤੇ ਬੈਠੇ ਆ। ਇਸ ਕਰਕੇ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾਵੇ, ਅਸੀਂ ਸਜ਼ਾ ਤੋਂ ਨਹੀਂ ਭੱਜਦੇ, ਪਰ ਇੱਕ ਤਰਫਾ ਸਜ਼ਾ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।